ਸਤਿ ਸ਼੍ਰੀ ਅਕਾਲ ਸੱਜਣੋ। 1947 ਦੀ ਵੰਡ ਦੇ ਦੁਖਾਂਤ ਨੂੰ ਬਿਆਨ ਕਰਦੀ ਇੱਕ ਮਾਤਾ ਦੀ ਦਰਦ ਨਾਲ ਭਰੀ ਹੋਈ ਆਵਾਜ਼ ਜ਼ਰੂਰ ਸੁਣਨਾ ਤੇ ਤੁਹਾਨੂੰ ਵੀ ਅਹਿਸਾਸ ਹੋਏਗਾ ਕਿ ਉਹ ਸਮੱਸਿਆਵਾਂ, ਉਹ ਪੀੜਾ, ਉਹ ਦਰਦ ਕੀ ਸੀਗਾ।
ਜਦੋਂ ਪਿੰਡੋਂ ਨਿਕਲੇ ਆ ਨਾ, ਇਹਨਾਂ ਨਹੀਂ ਕੁਛ ਵੇਖਿਆ ਤੇ ਚੜ੍ਹ ਗਏ ਗੱਡੀ ਤੇ।
ਅੱਛਾ ਜੀ। ਅੱਛਾ ਜੀ।
ਤੇ ਬੰਦ ਹੋ ਗਏ। ਅਸੀਂ ਆਏ, ਅਸਾਂ ਵੇਖੇ, ਨਹਿਰ ਸੀ ਐਡੀ, ਜਿਹਦੇ ਵਿੱਚ ਐਂ ਤੇ ਐਂ, ਐਂ ਤੇ ਐਂ ਰੁੜ੍ਹੇ ਬੰਦੇ, ਬੱਲੇ ਬੱਲੇ। ਦੋ ਦੋ ਚਾਰ ਚਾਰ ਲਗੇ ਜਾਂਦੇ ਆ। ਫੇਰ ਇੱਕ ਲੜਕੀ, ਬੱਚਾ, ਹੱਥੀਂ ਵੀ ਸਗਲੇ ਪਾਏ, ਪੈਰੀਂ ਵੀ ਪਾਏ, ਦੁੱਧ ਉੱਤੋਂ ਝੱਗਾ ਚੁੱਕਿਆ ਆ ਤੇ ਇਸ ਤਰ੍ਹਾਂ ਪਈ, ਇੱਥੇ ਖੱਪਾ ਐਡਾ ਹੋਇਆ।
ਓਏ ਹੋਏ ਹੋਏ। ਬਰਛੀ ਵੱਜੀ ਹੋਣੀ।
ਬਰਛੇ ਵੱਜੀ। ਉਹ ਬੱਚਾ ਜਿਹੜਾ ਹੈ ਨਾ, ਉਹ ਉੱਤੇ ਲੇਟਦਾ। ਕਦੇ ਦੁੱਧ ਇਸ ਨੂੰ ਫੜ ਲੈਂਦਾ, ਕਦੇ ਇਸ ਨੂੰ ਫੜ ਲੈਂਦਾ, ਉੱਤੇ ਲੇਟਦਾ ਪਿਆ। ਤੂੰ ਆਖ, "ਹਾਏ ਨੀ ਭੈਣ, ਆਪਾਂ ਚੁੱਕ ਲਈਏ, ਹਾਏ ਨੀ ਕਿੱਡਾ ਸੋਹਣਾ, ਨੀ ਮੈਂ ਮਰ ਜਾਂ, ਇਹ ਤੇ ਡੁੱਬ ਜਾਏਗਾ।"
ਹਾਂਜੀ, ਹਾਂਜੀ।
ਕੌਣ ਚੁੱਕਦਾ ਈ ਵੀਰ? ਉਸ ਵੇਲੇ ਆਪਦੀ ਜਾਨ ਲੁਕੋਈ ਦੀ ਕਿ ਬੱਚੇ ਨੂੰ ਕੌਣ ਚੁੱਕੇ? ਤੇ ਰੋਹੀ ਮਾਲਕ, ਇਹ ਜਿਹੜੇ ਅਸਾਂ ਵੇਖੇ ਨੇ ਨਾ, ਅਸੀਂ 3-4 ਮਹੀਨੇ ਨਾ ਸਾਥੋਂ ਮੰਜੀ ਤੇ ਨਹੀਂ ਸੀ ਪਿਆ ਜਾਂਦਾ ਹੁੰਦਾ, ਬਾਂਹ ਬਾਂਹ ਕਰਕੇ ਉੱਠ ਬਹਿਣਾ। ਇੰਨਾ ਡਰ ਆਉਂਦਾ ਹੁੰਦਾ ਸੀ। ਬੜੇ ਵੇਖੇ ਨੇ, ਵਾਹਿਗੁਰੂ, ਵਾਹਿਗੁਰੂ।